ਹਾਂਜੀ, ਹਾਂਜੀ, ਹਾਂਜੀ।
ਮਤਲਬ ਆਪਾਂ ਇਹ ਪਰਦਾ ਸਾਰਾ ਚੁੱਕਦੇ ਆ ਵੀ ਤੀਜੇ ਅਸਮਾਨ ਦਾ ਜਿਹੜਾ ਕਬੂਤਰ ਉਹ ਹੁੰਦਾ ਆ।
ਹਾਂਜੀ।
ਜਿਹੜੀ ਆ ਮੇਰੇ ਹਿਸਾਬ ਨਾਲ ਕਿਸੇ ਉਸਤਾਦ ਨੇ ਨਹੀਂ ਦੱਸਿਆ ਤੁਹਾਨੂੰ।
ਬਿਲਕੁਲ ਗੱਲ ਸਹੀ ਹੈ ਉਸਤਾਦ ਜੀ ਤੁਹਾਡੀ।
ਮਤਲਬ ਇਹ ਅੱਜ ਤੁਹਾਨੂੰ ਇਹ ਚੀਜ਼ ਜਿਹੜੀ ਦੱਸੀ ਆ, ਅੱਗੋਂ ਤੁਸੀਂ ਅਸੀਂ ਤੇ ਬਾਹਰੋਂ ਲੈ ਕੇ ਆਏ ਆ।
ਹਾਂਜੀ, ਹਾਂਜੀ।
ਤੇ ਇਹ ਮਾਦੀ ਤੁਹਾਨੂੰ ਅੱਗੇ ਵਿਖਾਈ ਸੀ, ਉਹ ਵੀ ਚੈੱਕ ਕਰਾ ਦਿੰਦੇ ਮਾਦੀ ਵੀ ਤੁਹਾਨੂੰ।
ਠੀਕ, ਠੀਕ।
ਤੇ ਜੋੜੇ ਵਾਸਤੇ।
ਕਰ ਹੀ ਥੋੜ੍ਹਾ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਜੀ ਆਪਣੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ, ਉਹਨਾਂ ਦੀ ਛੱਤ ਤੇ, ਠੀਕ ਹੈ ਜੀ। ਤੇ ਆਹ ਉਹਨਾਂ ਦਾ ਲੌਫਟ ਹੈਗਾ ਜੀ, ਠੀਕ ਹੈ ਜੀ। ਤੇ ਆਪਾਂ ਨੂੰ ਉਸਤਾਦ ਜੀ ਨੇ ਸ਼ੌਂਕ ਕਰਾਉਣ ਲੱਗੇ ਆ ਜੀ, ਤੇ ਨਾਲੇ ਤੁਹਾਨੂੰ ਇਹ ਕਬੂਤਰ ਬਾਰੇ ਥੋੜ੍ਹੀ ਜਿਹੀ ਨੌਲੇਜ ਦੱਸਦੇ ਆ ਜੀ।
ਚੈੱਕ ਕਰੋ ਜਰਾ। ਹੁਣ ਤੇ ਲਾਗੇ ਹੋਰ ਇੱਥੇ ਕੁ ਰਹਿਣ ਦੇ।
ਹਾਂਜੀ ਉਸਤਾਦ ਜੀ, ਇਹਦੇ ਬਾਰੇ ਥੋੜ੍ਹਾ ਬਹੁਤ ਦੱਸੋ ਵੀ ਇਹ ਕਿਹੜਾ ਕਬੂਤਰ ਹੈ, ਕਿਹੜੀ ਨਸਲ ਦਾ ਇਹ?
ਇਹ ਜੀ ਤੁਸੀਂ ਫਿਰੋਜ਼ਪੁਰੀ ਕਹਿ ਲਓ ਜਾਂ ਬੰਕਾ ਕਹਿ ਲਓ, ਇਹ ਤੇ ਹੁਣ ਸਾਡੇ ਜਿਹੜੇ ਵੀਰ ਆ ਉਹਨਾਂ ਨੂੰ ਜ਼ਿਆਦਾ ਪਤਾ। ਅਸੀਂ ਤੇ ਬਾਹਰੋਂ ਲੈ ਕੇ ਆਏ ਆ।
ਹਾਂਜੀ, ਹਾਂਜੀ।
ਤੇ ਇਹ ਮਾਦੀ ਤੁਹਾਨੂੰ ਅੱਗੇ ਵਿਖਾਈ ਸੀ, ਉਹ ਵੀ ਚੈੱਕ ਕਰਾ ਦਿੰਦੇ ਮਾਦੀ ਵੀ ਤੁਹਾਨੂੰ।
ਠੀਕ, ਠੀਕ।
ਤੇ ਜੋੜੇ ਵਾਸਤੇ ਅਸੀਂ ਲੈ ਕੇ ਆਏ ਆ।
ਅੱਛਾ, ਜਿਹੜੀ ਆਪਣੀ ਪਿਛਲੀ ਵੀਡੀਓ 'ਚ ਮਾਦੀ ਦਿਖਾਈ ਸੀ ਜੀ।
ਉਹਦੇ ਵਾਸਤੇ ਇਹ ਲਿਆਂਦਾ।
ਠੀਕ, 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 ਠੀਕ।
ਆ ਪਰ ਆੜੇ ਪਰ ਆ ਨਾ ਜੀ, ਹਾਂਜੀ, ਇਹਨਾਂ ਪਰਾਂ ਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਟਿਪ ਦਿੰਦੇ ਆ।
ਲਓ ਜੀ, ਉਸਤਾਦ ਜੀ ਇਹਨਾਂ ਨੇ ਬਿਲਕੁਲ ਤੁਹਾਨੂੰ ਜਿਹੜਾ ਕੁੰਦਾ ਦਿਖਾਉਂਦੇ ਪਏ ਆ ਤੇ ਉਸਤਾਦ ਜੀ ਹੁਣੀ ਤੁਹਾਨੂੰ ਟਿਪ ਦੇਣ ਲੱਗੇ ਆ ਜੀ। ਤੇ ਹਾਂਜੀ ਉਸਤਾਦ ਜੀ, ਇਹ ਦੱਸੋ ਜੀ ਕਬੂਤਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਕਿਹੜੀ ਨਸਲ ਦਾ ਵਾ ਤੇ ਭਰਾਵਾਂ ਨੂੰ ਵੀ ਥੋੜ੍ਹਾ ਬਹੁਤਾ ਪਤਾ ਲੱਗੇ।
ਵੇਖੋ ਜੀ, ਇਹ ਫਿਰੋਜ਼ਪੁਰੀ ਕਬੂਤਰਾਂ ਚੋਂ ਬਣਿਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਚਲੋ ਅਸੀਂ ਤੇ ਇਸ ਕਰਕੇ ਲੈ ਕੇ ਆਏ ਆ।
ਹਾਂਜੀ, ਹਾਂਜੀ।
ਤੇ ਮਾਦੀ ਤੁਹਾਨੂੰ ਪਤਾ ਅਸੀਂ ਅੱਗੇ ਲਈ ਸੀ। ਹਾਂਜੀ, ਤੇ ਨਰ ਸਾਨੂੰ ਲੱਭਦਾ ਨਹੀਂ ਤੇ ਅਸੀਂ ਕਿਹਾ ਚਲੋ ਨਰ ਲੈ ਆਉਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਤੁਹਾਨੂੰ ਅੱਜ ਨਾ ਮੈਂ ਐਸੀ ਗੱਲ ਦੱਸਾਂਗਾ।
ਹਾਂਜੀ, ਹਾਂਜੀ, ਹਾਂਜੀ।
ਵੀ ਸ਼ਾਇਦ ਕਿਸੇ ਉਸਤਾਦ ਨੇ ਤੁਹਾਨੂੰ ਮੇਰੇ ਖਿਆਲ ਨਾ ਦੱਸੀ ਹੋਵੇ।
ਬਿਲਕੁਲ ਗੱਲ ਸਹੀ ਹੈ ਉਸਤਾਦ ਜੀ, ਲੋਕੀ ਸਾਰੇ ਕੋਈ ਉਸਤਾਦ ਕੋਈ ਵੀ ਹੈ ਜੀ, ਦੱਸਦਾ ਕੋਈ ਨਹੀਂ ਹੈ। ਤੇ ਆਪਾਂ ਤਾਂ ਹੀ ਤੁਹਾਡੇ ਕੋਲ ਆਈਦਾ ਜੀ। ਵੇਖੋ ਜੀ, ਸਾਡਾ ਕਿੰਨਾ ਸਫ਼ਰ ਦੂਰ ਦਾ ਪੈ ਜਾਂਦਾ, ਤਾਂ ਵੀ ਉਸਤਾਦ ਜੀ ਤੁਹਾਡੇ ਕੋਲ ਆਪਾਂ, ਚਲੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਵੀ ਆਪਣਾ ਜਿਹੜਾ ਟਾਈਮ ਕੱਢ ਕੇ ਤੇ ਭਰਾਵਾਂ ਨੂੰ ਕੋਈ ਇਲਮ ਦਿੰਦੇ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਕਿਉਂਕਿ ਬਹੁਤ ਘੱਟ ਉਸਤਾਦ ਨੇ ਵੀ ਜਿਹੜੇ ਇਸ ਟਾਈਮ ਦੱਸਦੇ ਪਏ ਨੇ।
ਹਾਈ ਫਲਾਇਰ ਜਿਹੜਾ ਕਬੂਤਰ ਹੁੰਦਾ ਜੀ, ਹਾਈ ਫਲਾਇਰ।
ਹਾਂਜੀ, ਹਾਂਜੀ।
ਅਸਮਾਨ ਹੁੰਦੇ ਤਿੰਨ।
ਹਾਂਜੀ, ਹਾਂਜੀ।
ਲੋਕੀ ਆਖ ਦਿੰਦੇ ਤੀਜੇ ਅਸਮਾਨ ਦਾ ਕਬੂਤਰ ਆ।
ਹਾਂਜੀ, ਹਾਂਜੀ, ਹਾਂਜੀ।
ਕਦੀ ਕਿਸੇ ਨੇ ਇਹ ਨਹੀਂ ਦੱਸਿਆ ਵੀ ਤੀਜਾ ਅਸਮਾਨ ਦਾ ਕਬੂਤਰ ਹੁੰਦਾ ਕਿਸ ਤਰ੍ਹਾਂ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਤੁਹਾਨੂੰ ਇਸ ਚੀਜ਼ ਤੋਂ ਆਪਾਂ ਮਤਲਬ ਜਿਹੜੇ ਵੀ ਸਮਝਣ ਵਾਲੇ ਸਮਝਣਗੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਆਪਾਂ ਇਹ ਪਰਦਾ ਸਾਰਾ ਚੁੱਕਦੇ ਆ ਵੀ ਤੀਜੇ ਅਸਮਾਨ ਦਾ ਜਿਹੜਾ ਕਬੂਤਰ ਉਹ ਹੁੰਦਾ ਆ, ਜਿਹਦੇ ਤਿੰਨ ਪਰ ਬਰਾਬਰ ਹੁੰਦੇ ਆ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਫੇਰ ਇੱਕ ਵਾਰੀ ਦੁਬਾਰਾ ਉਸਤਾਦ ਜੀ ਦੱਸ ਦਿਓ ਜੀ।
ਤੀਜੇ ਅਸਮਾਨ ਦਾ ਕਬੂਤਰ ਉਹ ਹੁੰਦਾ ਆ ਜਿਹਦੇ ਤਿੰਨ ਪਰ ਬਰਾਬਰ ਹੁੰਦੇ ਨੇ।
ਹਾਂਜੀ।
ਤੇ ਉਹ ਕਬੂਤਰ ਨੇ ਜਿੰਨਾ ਚਿਰ ਹੀ ਉੱਡਣਾ ਆ, ਉਹਨੇ ਦਿਖਣਾ ਨਹੀਂ ਕਬੂਤਰ ਨੇ, ਦਿਸ ਕੇ ਨਹੀਂ ਉੱਡੇਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹਨੇ ਜਿੰਨਾ ਚਿਰ ਵੀ 8 ਘੰਟੇ ਉੱਡਣਾ, 7 ਉੱਡਣਾ, 10 ਉੱਡਣਾ, ਉਹਨੇ ਬਿਲਕੁਲ ਜਦੋਂ ਉਹਨੇ ਬਹਿਣਾ ਆ, ਉਹਨੇ ਉੱਤੋਂ ਨਿਕਲਣਾ ਵਾ ਤੇ ਅੱਧੇ ਘੰਟੇ ਦੇ ਵਿੱਚ ਜਿਹੜਾ ਆ ਉਹਨੇ ਬਹਿ ਜਾਣਾ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ ਉਸਤਾਦ ਜੀ।
ਠੀਕ ਹੈ ਜੀ।
ਹਾਂਜੀ।
ਜਿਹੜੇ ਦੂਜੇ ਅਸਮਾਨ ਦੇ ਕਬੂਤਰ ਹੁੰਦੇ ਆ, ਉਹ ਜਿਹੜੇ ਮਤਲਬ ਚਮਕਾਰ 'ਚ ਕਬੂਤਰ ਦਿਖਦੇ, ਉਹਨਾਂ ਦਾ ਦਸਵਾਂ ਛੋਟਾ ਹੁੰਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਦਸਵਾਂ ਛੋਟਾ ਤੇ ਨੌਵਾਂ ਵੱਡਾ ਹੁੰਦਾ।
ਹਾਂਜੀ ਹਾਂਜੀ।
ਉਹ ਤੁਹਾਨੂੰ ਦੂਜੇ ਅਸਮਾਨ 'ਚ, ਤੀਜੇ 'ਚ ਵੀ ਜਾਂਦੇ ਆ, ਪਰ ਉਹ ਦੂਜੇ 'ਚ ਵੀ ਆ ਕੇ ਤੇ ਤੀਜੇ 'ਚ ਇਦਾਂ ਕਰਕੇ ਉਹ ਮਤਲਬ ਚਮਕਾਰ ਦੇ ਵਿੱਚ ਜਿਹੜੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਿਹੜੇ ਮਤਲਬ ਦੋ ਪਰ ਬਰਾਬਰ ਆ, ਤੀਜਾ ਨਾਲ ਲੱਗਾ ਜਾਂ ਦਸਵਾਂ ਛੋਟਾ, ਇਹ ਹੈਗੇ ਆ ਦੂਜੇ ਤੀਜੇ ਅਸਮਾਨ ਦੇ ਕਬੂਤਰ, ਵੀ ਦੂਜੇ 'ਚ ਜ਼ਿਆਦਾ ਰਹਿੰਦੇ ਪਸੰਦ ਕਰਦੇ ਆ, ਤੀਜੇ 'ਚ ਜਾਂਦੇ ਆ, ਫਿਰ ਦੂਜੇ 'ਚ ਆ ਜਾਂਦੇ ਆ।
ਹਾਂਜੀ।
ਉਹ ਵੇਖੋ ਜੀ, ਤੁਸੀਂ ਵੇਖੋਗੇ ਚਮਕਾਰ ਦੇ ਵਿੱਚ ਦਿਖਣਗੇ। ਜਿਹੜੇ ਤਿੰਨ ਪਰ ਬਰਾਬਰ ਕਬੂਤਰ ਹੋਣਗੇ, ਉਹ ਕਦੇ ਨਹੀਂ ਤੁਹਾਨੂੰ ਦਿਖਣੇ। ਉਹਨਾਂ ਨੇ ਜਦੋਂ ਬਹਿਣਾ ਉਹਨਾਂ ਉਦੋਂ ਦਿਖਣਾ।
ਹਾਂਜੀ ਹਾਂਜੀ।
ਇਹ ਬੜੀ ਵੱਡੀ ਗੱਲ ਨੋਟ ਆ। ਤੇ ਇਹ ਜਿਹੜਾ ਤੀਜੇ ਤਿੰਨ ਪਰ ਬਰਾਬਰ ਕਬੂਤਰ ਜੇ, ਇਹ ਗਰਮੀ ਦੇ ਵਿੱਚ ਜ਼ਿਆਦਾ ਕਾਮਯਾਬ ਜੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਇਹ ਆ ਵੀ ਇਹਨੇ ਉੱਤੇ ਤੀਜੇ ਅਸਮਾਨ 'ਚ ਜਦੋਂ ਚਲੇ ਜਾਣਾ ਆ, ਉੱਤੇ ਮੌਸਮ ਥੋੜ੍ਹਾ ਜਿਹਾ ਫਰਕ ਹੁੰਦਾ, ਠੰਡਾ ਹੁੰਦਾ।
ਹਾਂਜੀ ਹਾਂਜੀ।
ਇਸ ਕਰਕੇ ਪਰਵਾਜ਼ ਕਰਨਗੇ। ਕਦੀ ਵੀ ਤੁਸੀਂ ਇਹ ਆਪਣਾ ਤਜਰਬਾ ਲਾ ਲਿਓ, ਜਿਹੜਾ ਕਬੂਤਰ ਉੱਤੋਂ ਆਏਗਾ, ਉੱਤੋਂ ਨਿਕਲੇਗਾ, ਮਿੰਟੋਂ ਮਤਲਬ 10-20 ਮਿੰਟਾਂ 'ਚ ਬਹਿ ਜਾਏਗਾ, ਕਦੇ ਮੂੰਹ ਨਹੀਂ ਪੁੱਟੇਗਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜਿਹੜਾ ਕਬੂਤਰ ਲੋ ਫਲੈਰ ਜਿਹੜਾ ਕਬੂਤਰ ਆ, ਜਿਹੜੇ ਕਬੂਤਰ ਚੌੜੇ ਪਰ ਵਾਲੇ, ਜਿਹੜੇ ਆਪਣੇ ਮਲਵਈ ਮਲਵਈ ਦੂਜੇ ਤੀਜੇ, ਇਹਨਾਂ ਨੇ ਪਹਿਲੇ ਅਸਮਾਨ 'ਚ ਹੀ ਰਹਿਣਾ।
ਹਾਂਜੀ ਹਾਂਜੀ।
ਇਹ ਪਹਿਲੇ ਅਸਮਾਨ ਦੇ ਕਬੂਤਰ ਆ।
ਠੀਕ ਹੈ।
ਤੇ ਮਤਲਬ ਤੁਹਾਨੂੰ ਇਹ ਜਿਹੜੀ ਗੱਲ ਜਿਹੜੀ ਆ, ਮੇਰੇ ਹਿਸਾਬ ਨਾਲ ਕਿਸੇ ਉਸਤਾਦ ਨੇ ਨਹੀਂ ਦੱਸਿਆ ਤੁਹਾਨੂੰ।
ਬਿਲਕੁਲ ਗੱਲ ਸਹੀ ਹੈ ਉਸਤਾਦ ਜੀ ਤੁਹਾਡੀ।
ਮਤਲਬ ਇਹ ਅੱਜ ਤੁਹਾਨੂੰ ਇਹ ਚੀਜ਼ ਜਿਹੜੀ ਦੱਸੀ ਆ, ਅੱਗੋਂ ਤੁਸੀਂ ਸਮਝਣਾ ਨਹੀਂ ਸਮਝਣਾ ਉਹ ਤੁਹਾਡੀ ਮਰਜ਼ੀ।
ਲਓ ਜੀ ਉਸਤਾਦ ਜੀ, ਪੂਰਾ ਸ਼ੌਂਕ ਕਰਵਾ ਦਿਓ ਜੀ।
ਉਸਤਾਦ ਜੀ, ਸ਼ੌਂਕ ਕਰਾ ਦਿਓ।
ਆਓ ਜੀ, ਪਿੱਛੇ ਆਓ ਤੁਸੀਂ, ਤੁਹਾਨੂੰ ਆਹ ਟੇਲ ਵਿਖਾਈਏ।
ਇੱਕ ਮਿੰਟ।
ਆਹ ਟੇਲ ਵਿਖਾਓ, ਵੇਖੋ ਇਹਦੇ ਨਾਲ ਆ ਨਾ ਛੋਟੇ ਛੋਟੇ ਰੇਸ਼ਮ ਲੋਈ ਜਿਹੜੀ ਆ।
ਲਓ ਜੀ, ਉਸਤਾਦ ਜੀ ਹੁਣੀ ਜਿਹੜੀ ਲੂਈ ਦੀ ਗੱਲ ਕਰਦੇ ਪਏ, ਬਿਲਕੁਲ ਆਹ ਵੇਖੋ ਜੀ, ਆਹ ਦੇਖੋ।
ਦਿਖਣੀ ਨਹੀਂ।
ਆਹ ਦੇਖੋ।
ਛੋਟੇ ਛੋਟੇ ਇੱਕ
ਦਿਖਦੀ ਪਈ ਉਸਤਾਦ।
ਹਾਂਜੀ ਰੇਸ਼ੇ ਆ।
ਰੇਸ਼ੇ ਜਿਹੇ ਹੁੰਦੇ ਆ। ਇਹ ਵੀ
ਆਹ ਦੇਖੋ ਜੀ, ਇੱਧਰ ਵੀ, ਇੱਧਰ ਦੇਖੋ, ਇੱਧਰ ਦੇਖੋ।
ਦੀ ਨਿਸ਼ਾਨੀ ਆ।
ਆਹ ਨਿੱਕੇ ਨਿੱਕੇ ਰੇਸ਼ੇ ਸਾਰੇ ਆਂਦੇ ਪਏ ਕਬੂਤਰ ਦੇ।
ਠੀਕ ਹੈ ਜੀ, ਇੱਕ ਪੱਤਾ ਇਹਦਾ ਦੁਮ ਹੋ ਗਈ। ਲਓ ਜੀ, ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆਂ। ਤੇ ਪਰਾਂ 'ਚ ਵੀ ਆ ਜੀ, ਹਰੇਕ ਹੀ ਇਹਦੇ ਲੂਈ ਆਈ ਹੈ। ਤੇ ਤਿੰਨ ਪਰ ਉਤਲੇ ਵੇਖ ਲਓ ਜੀ, ਬਿਲਕੁਲ ਹੀ ਬਰਾਬਰ। ਠੀਕ ਹੈ ਜੀ, ਭਰਾਵਾਂ ਨੂੰ ਬਿਲਕੁਲ ਹੀ ਆਪਾਂ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਸ਼ੌਂਕ ਕਰਾਉਂਦੇ ਪਏ ਆਂ, ਕਿਉਂਕਿ ਉਸਤਾਦ ਜੀ ਹੁਣਾਂ ਨੇ ਜਿਹੜਾ ਦੁਬਈ 'ਚ ਰਹਿ ਕੇ ਕਬੂਤਰਬਾਜ਼ੀ ਕੀਤੀ ਹੈ, ਕਬੂਤਰਬਾਜ਼ੀ। ਹਾਂਜੀ, ਤੇ ਹੁਣ ਲਓ ਜੀ, ਉੱਥੇ ਇਹਨਾਂ ਨੇ ਰਹਿ ਕੇ ਕਬੂਤਰਬਾਜ਼ੀ ਕੀਤੀ ਹੈ, ਜੋ ਜੋ ਵੀ ਉਸਤਾਦ ਜੀ ਹੁਣਾਂ ਸਿੱਖਿਆ, ਥੱਲੇ ਰਹਿ ਕੇ, ਕਿਉਂਕਿ ਆਪਣੇ ਇੰਡੀਆ ਨਾਲੋਂ ਤੇ ਜਿਹੜਾ ਵਾ ਲਹਿੰਦੇ ਪੰਜਾਬ ਨਾਲੋਂ ਤੇ ਦੁਬਈ ਦੀ ਗਰਮੀ ਵੀ ਜ਼ਿਆਦੀ ਹੈ। ਤੇ ਅੱਜ ਪੰਜੇ ਵੇਖ ਲਓ ਜੀ, ਨੀਲੇ ਪੰਜੇ। ਠੀਕ ਹੈ ਜੀ।
ਖੁਸ਼ਕ ਪੰਜੇ ਜੇ ਬਿਲਕੁਲ।
ਨੀਲੇ ਵੀ ਉਸਤਾਦ ਜੀ ਵੇਖੋ ਨਾ ਕਿੰਨੇ ਆ।
ਤੇ ਪੱਕੇ, ਇਹਨਾਂ ਨੂੰ ਪੰਜੇ ਆਂਹਦੇ ਜੇ ਪੱਕੇ। ਹਾਂਜੀ। ਤੇ ਪੱਕੇ ਪੈਰਾਂ ਵਾਲਾ ਕਬੂਤਰ ਜੇ, ਇਹ ਕਰਕੇ ਅਸੀਂ ਜੋੜੇ ਪਾਇਆ।
ਹਾਂਜੀ, ਹਾਂਜੀ।
ਤੇ ਹੁਣ ਇਹਨੂੰ ਗਾਂਹ ਰਿਜ਼ਲਟ ਲਾਂਗੇ, ਫਿਰ ਬੱਚੇ ਵਿਖਾਵਾਂਗੇ।
ਹਾਂਜੀ, ਹਾਂਜੀ, ਠੀਕ ਹੈ ਜੀ। ਲਓ ਜੀ, ਉਸਤਾਦ ਜੀ ਹੁਣੀਂ ਬਾਕੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਲਓ ਜੀ, ਆਹ ਕਬੂਤਰ ਜੀ। ਲਓ ਜੀ, ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਜਿਹਾ ਲਾਜ਼ਮੀ ਅੱਜ ਕਰਨਾ ਵਾ। ਤੇ ਆਪਣੇ ਨਾਲ ਵੀਰ ਵੀ ਉਸਤਾਦ ਜੀ ਹੁਣਾਂ ਦੇ ਸ਼ਾਗਿਰਦ ਹੀ ਆ ਜੀ, ਇਹ ਵੀ ਆਏ ਹੋਏ ਆ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਉਸਤਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ।